ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਹਾਜ਼ਰ ਆਪਾਂ ਲੈ ਕੇ ਵੀਡੀਓ ਨਵੀਂ। ਇਹ ਹੈਗੀ ਵੀਡੀਓ ਸੰਡੇ ਦੀ। ਸੰਡੇ ਨੂੰ ਸੁਬਾਹ ਚੱਲੇ ਸੀਗੇ ਗੁਰਦੁਆਰਾ ਸਾਹਿਬ ਤੇ ਉੱਧਰ ਮੌਸਮ ਬਹੁਤ ਖਰਾਬ ਸੀਗਾ, ਮੀਂਹ ਪਈ ਜਾਂਦਾ ਸੀਗਾ। ਫਿਰ ਵੀ ਅਸੀਂ ਘਰੋਂ ਜਲਦੀ 9 ਕੁ ਵਜੇ ਨਿਕਲ ਗਏ ਸੀ, ਕਿਉਂਕਿ 11 ਵਜੇ ਆ ਕੇ ਮੈਂ ਕੰਮ ਤੇ ਲੱਗਣਾ ਹੁੰਦਾ। ਤੇ ਇਹ ਤਾਂ ਸਾਰੇ ਘਰੇ ਸੀ, ਇਹਨਾਂ ਦੀ ਛੁੱਟੀ ਸੀਗੀ। ਤੇ ਗੁਰਪ੍ਰੀਤ ਤੇ ਜਸਵੀਰ ਚੱਲੇ ਸੀਗੇ ਸਾਡੇ ਨਾਲ ਤੇ ਚੱਲੇ ਸੀਗੇ ਗੁਰਦੁਆਰਾ ਸਾਹਿਬ। ਤੇ ਆਪਾਂ ਲੱਗੇ ਸੀਗੇ ਰਸਤੇ 'ਚ ਇੱਕ ਵੀਡੀਓ ਬਣਾਉਣ ਤੇ ਉਹ ਪਤਾ ਨਹੀਂ ਕੀ ਹੋਇਆ ਤੇ ਉਹਦੀ ਆਵਾਜ਼ ਜਦੋਂ ਬਾਅਦ 'ਚ ਵੇਖਿਆ ਆਪਾਂ, ਵੀਡੀਓ ਤੇਜ਼ ਜ਼ਿਆਦਾ ਹੋ ਗਈ, ਸਪੀਡ ਜ਼ਿਆਦਾ ਹੋ ਗਈ ਤੇ ਇੱਕ ਆਵਾਜ਼ ਨਹੀਂ ਉਹਦੀ ਆਉਂਦੀ ਸੀਗੀ। ਤੇ ਤਾਂ ਕਰਕੇ ਆਪਾਂ ਇੰਨਾ ਕੁ ਕਲਿੱਪ ਹੀ ਲਿਆ, ਬਾਅਦ 'ਚ ਆਪਾਂ ਕੱਟਤੀ ਸੀ।
ਗੁਰਦੁਆਰਾ ਸਾਹਿਬ ਅਸੀਂ ਗਏ ਪਹੁੰਚ, ਗੱਡੀ ਪਾਰਕ ਕਰਤੀ ਆ, ਭੈਣ ਟੱਪ ਗਈ ਗੁਰਦੁਆਰੇ ਵਾਲੀ ਸਾਈਡ। ਜੋੜਾ ਘਰ। ਲਓ ਜੀ, ਲੇਚੇ ਸ਼ਹਿਰ ਦੇ ਵਿੱਚ ਜਿੱਥੇ ਆਪਣੇ ਪੰਜਾਬੀ ਵੀ ਰਹਿੰਦੇ ਨੇ, ਜ਼ਿਆਦਾਤਰ ਇੱਥੇ ਪੰਜਾਬੀ ਵੀ ਹੈਗੇ ਨੇ। ਸਾਡੇ ਸ਼ਹਿਰ 'ਚ ਪੰਜਾਬੀ ਘੱਟ ਆ ਥੋੜ੍ਹੇ ਜਿਹੇ, ਇੱਥੇ ਬਹੁਤ ਜ਼ਿਆਦਾ ਰਹਿੰਦੇ ਨੇ। ਬਿਲਡਿੰਗ ਸਾਰੇ ਪੰਜਾਬੀ ਵੀਰ ਹੀ ਰਹਿੰਦੇ ਨੇ ਆਪਣੇ। ਆਹ ਦੇਖੋ ਇੱਧਰ ਜਿਵੇਂ ਆਹ ਹੋ ਗਈ, ਉਹ ਪਿੱਛੇ ਬਿਲਡਿੰਗ ਆ, ਇੱਥੇ ਸਾਰੇ ਪੰਜਾਬੀ ਨੇ। ਹੁਣ ਇੱਥੇ ਖੜ੍ਹੇ ਹਾਂ, ਥੋੜ੍ਹਾ ਜਿਹਾ ਸਾਨੂੰ ਕੰਮ ਸੀਗਾ, ਹੁਣ ਮੈਂ ਸੋਚਿਆ ਦਿਖਾ ਦਈਏ, ਆਪਣੇ ਪੰਜਾਬੀ ਭਾਈਚਾਰਾ ਬਹੁਤ ਜ਼ਿਆਦਾ ਇੱਥੇ।
ਪਹਿਲਾਂ ਮੰਮੀ ਵਾਸਤੇ ਸ਼ਾਪਿੰਗ ਕਰਨ ਗਏ ਮੀਡੀਆ ਵੱਲ, ਉੱਥੇ ਕੀ ਨਾਮ ਹੈ, ਇਪਰਕੋ ਕਲੋਨੀ ਹੋ ਗਏ।
ਹਾਂ, ਮੈਂ ਵੇਹਨੀ ਹੁੰਦੀ ਆ ਤੁਸੀਂ ਪਾਏ ਹੁੰਦੇ
ਕਿਤੇ ਨਾ ਕਿਤੇ।
ਹਾਂ, ਇਹ ਤਾਂ ਹੈ। ਚੱਲ ਜਿੰਨਾ ਚਿਰ ਤੁਸੀਂ ਫ੍ਰੀ ਆ ਹੁਣ ਘੁਮਾ ਲਓ ਨਾ, ਫਿਰ ਕੰਮ ਤੇ ਲੱਗ ਗਏ ਫਿਰ। ਚੱਲ ਦੀਦੀ, ਉਹ ਤੁਹਾਨੂੰ ਸੌਖਾ ਹੋ ਜਾਊਗਾ ਨਾ ਹੁਣ ਜਦੋਂ ਤੁਸੀਂ ਕੰਮ ਤੇ ਵੀ ਜਾਇਆ ਕਰੋਗੇ ਤੇ ਆਂਟੀ ਜੀ ਹੋਇਆ ਕਰਨਗੇ ਘਰੇ, ਚਲੋ ਪਿੱਛੋਂ ਦੇਖ ਲੈਣਗੇ। ਹੁਣ ਤੁਸੀਂ ਤੇ ਸੋਨਮ ਦੋਨੇ ਕੰਮ ਤੇ ਜਾਇਆ ਕਰੋਗੇ। ਚੱਲੀਏ ਗੁਰਪ੍ਰੀਤ, ਪੀਣੀ।
ਆ ਗਏ ਅਸੀਂ ਇੰਡੀਅਨ ਸਟੋਰ ਤੇ ਲੇਚੇ। ਇੱਕ ਤਾਂ ਗੰਢੇ ਵੀ ਲੈਣੇ ਆਪਣੇ। ਆਹ ਬੋਰੀ ਜਿਹੀ ਚੱਕ ਲਾਂਗੇ।
ਕਿੰਨੀ ਸੋਹਣੀ ਪਈ ਚਾਰ ਵਾਲੀ।
ਰਾਸ਼ਨ ਖਤਮ ਸੀ। ਮੈਂ ਲਿਸਟ ਖੋਲਾਂ ਇੱਕ ਮਿੰਟ।
ਆਟਾ ਲੈਣਾ ਪੰਜ ਥੈਲੇ, ਚਾਰ ਪੈਕਟ ਖੰਡ ਦੇ, ਇੱਕ ਪੈਕਟ ਲਾਲ ਮਿਰਚ ਦਾ। ਤੇ ਖੰਡ ਦਾ ਫਿਰ ਹੁਣ ਆਏਂ ਆ, ਖੰਡ ਸਾਡੇ ਬੰਦੇ ਘਟਾਈ ਜਾਂਦੇ ਆ ਖਾਣ ਤੋਂ। ਨਹੀਂ ਬਣੇ, ਇਹ ਮੇਰੇ ਕੋਲ ਪਹਿਲਾਂ ਹੀ ਪਏ ਨੇ ਵਾਧੂ। ਉਹ ਟਰਾਲੀ ਜਿਹੀ ਲਿਆਉਣੀ ਸੀ ਉਹਨਾਂ, ਕਿਵੇਂ ਚੱਕਾਂ? ਉਹ ਤਾਂ ਮੂਹਰੇ ਚਲੇ ਗਏ ਸਾਰੇ। ਆਹ ਦੇਖ ਖੜੀਆਂ ਟਰਾਲੀਆਂ ਬਣੇ। ਨਹੀਂ, ਉਹ ਤਾਂ ਪਤਾ ਹੀ ਆ। ਉਹ ਤਾਂ ਕੱਲ੍ਹ ਹੀ ਕਹਿ ਤਾ ਸੀ, ਕੱਲ੍ਹ ਦੱਸਤਾ ਸੀ ਉਹ ਤਾਂ।
ਕੱਲ੍ਹ ਸੱਤ ਦੁੱਧ 14 ਦਿਨ। ਆਹ ਪਤਾ ਨਹੀਂ ਜੀਰੇ ਵਾਲੇ ਬਿਸਕੁਟ ਇਹਨਾਂ ਤੋਂ ਲੈਣੇ ਸੀ।
ਆਟਾ, ਆਟਾ ਕਿੱਥੇ ਆ? ਆਟਾ ਉਹ, ਆਹ ਕੀ ਆ? ਆਹ ਵੀ ਆਟਾ ਹੀ ਆ ਨਾ? ਆਹ ਕੀ ਆ?
ਆਟਾ ਹੀ ਆ, ਇਹ ਆਟਾ ਹੀ ਆ, ਖੜ੍ਹ ਜਾ ਉਹਨਾਂ।
ਚਪਾਤੀ ਲਈ ਆਟਾ ਹਲਕਾ ਮਾਧਿਅਮ।
ਇਹਨਾਂ ਨੂੰ ਪਤਾ ਜੀ ਹੋਊਗਾ।
ਗੁਰਪ੍ਰੀਤ, ਆ ਜਾ, ਟਰਾਲੀ ਲਿਆ ਸਮਾਨ, ਫੇਰ ਹੀ ਪੈਣਾ ਗਾ। ਟਰਾਲੀ 'ਚ ਹੀ ਪੈਣਾ ਆਪਣਾ ਸਮਾਨ।
ਉਹਦੇ ਨਾਲੇ ਆਟਾ ਦੇਖ ਕੇ ਦਿਓ ਇਹਨਾਂ ਨੂੰ।
ਕੀ ਬਣਿਆ? ਨਹੀਂ, ਉਹ ਮੈਦਾ ਜਗਦਾ। ਸਾਡੂਆ, ਪਹਿਲਾਂ ਤਾਂ ਆਟੇ ਦੇ ਰਖਾਈਂ ਪੰਜ ਥੈਲੇ ਕਰਾਂ, ਕਿੱਥੇ ਆ? ਆਹ 20 ਕਿੱਲੋ ਆ ਤੇ ਉਹ ਆਹ ਲੈ ਲਈਏ, ਕਿਹੜਾ ਲਈ ਜਾਂਦੇ ਸਹੀ ਕਿਹੜਾ? ਦੱਸੀਂ ਕੇਰਾਂ ਕਿਹੜਾ ਸਹੀ ਆ। ਆਹ ਮਾਧਿਅਮ ਆ, ਚਪਾਤੀ ਆਟਾ।
ਹਾਂਜੀ ਭਾਜੀ। ਹੈਲੋ। ਸਤਿ ਸ੍ਰੀ ਅਕਾਲ। ਸੁੱਤੇ ਤਾਂ ਨਹੀਂ ਪਏ ਸੀ?
ਭੁਜੀਆ ਪਤਾ ਨਹੀਂ ਕਿਹੜਾ ਜਵਾਕ ਖਾਂਦੇ ਸੀ।
ਸਹੀ ਕਿਹੜਾ ਇਹਨਾਂ ਚੋਂ? ਮੈਦਾ ਜਿਹਾ ਨਾ ਹੋਵੇ ਬਸ, ਕਿਉਂ ਮੈਦਾ ਜਿਹਾ ਉਹ ਨਹੀਂ ਲੈਣਾ।
ਲੈ, ਸਹੀ ਆਟਾ ਕਿਹੜਾ ਯਾਰ? ਰੋਟੀ ਵਾਲਾ।
ये नहीं तो ले ले।
ਮਾਧਿਅਮ, ਇਹ ਤਾਂ ਨਹੀਂ, ਉੱਪਰ ਹੀ ਨਹੀਂ ਪਿਆ।
ये ऊपर ही है।
ਅੱਛਾ।
ਸਹੀ ਹੈ ਨਾ? ਉਹ ਮੈਦਾ ਜਿਹਾ ਤਾਂ ਨਹੀਂ ਹੈ?
नहीं, नहीं।
ਇੰਡੀਆ ਗੇਟ ਲੈ ਲਓ ਪੈਕਟ। ਤੇ ਸਹੀ। ਉਹ ਪੰਜੇ ਐ, ਮੰਨ ਲਓ ਤੁਹਾਡੇ ਸਟੋਰ ਦੀਆਂ ਪਤਾ ਨਹੀਂ ਕਿੰਨੀਆਂ ਵੀਡੀਓ ਪਾਈਆਂ ਹੋਣੀਆਂ। ਆਹ ਲੈਚੀਆਂ ਕਹਿੰਦੇ ਸੀ।
ਇਟਲੀ ਤੋਂ, ਵਤਨੋਂ ਦੂਰ ਪੰਜਾਬੀ, ਪੰਜਾਬੀ ਤੜਕਾ।
ਹੈਂ?
ਛੋਟੇ ਹੈ ਨਹੀਂ ਪੈਕਟ।
ਤਿੰਨ ਤੇ ਆ, ਕਿੰਨੀਆਂ ਨੇ ਇਹ? ਉਹ ਮੈਨੂੰ ਲੱਗਦਾ ਉੱਧਰ ਦੇਖੀਆਂ ਮੈਂ, ਇੱਥੇ ਪਾਈਆਂ ਰੱਖੀਆਂ ਸੀ। ਕਿਹਨੇ? ਅਸੀਂ ਕੰਮ ਤੇ ਆ, ਹੁਣ ਕੰਮ ਤੇ ਆਏ ਮੈਂ ਆਪਾਂ।
ਪਰ ਤੁਸੀਂ ਉਹ ਵੇਖ ਲਈ।
ਖੰਡ ਦੇਖੀਂ ਕਿੱਧਰ ਆ? ਚੱਲ। ਕਿੱਥੇ? ਦੇ ਦੇ ਤਿੰਨ, ਤਿੰਨ ਕੁ ਪੈਕਟ ਦੇ ਦੇ।
ਚਲੋ, ਚਲੋ, ਛੇਤੀ, ਛੇਤੀ।
ਤਿੰਨ, ਤਿੰਨ, ਹਾਂ। ਇੱਕ ਆਪਣਾ।
ਮੈਂ ਵੀ ਚੱਲ ਸੋ। ਵੇਖੀਂ ਅੰਬ ਕਿੰਨੇ ਸੋਹਣੇ ਤੇ ਚੁੱਪ।
ਅੰਬ। ਤੇ ਸੌਸਾਂ ਯਾਰ ਮੈਂ ਹੁਣ ਕਿੱਥੇ ਦੇਖ ਕੇ ਗਿਆ, ਮੈਨੂੰ ਹੁਣ ਮੈਂ ਦੇਖ ਕੇ ਗਿਆ।
ਕਾਹਦੀਆਂ ਸੌਸਾਂ?
ਤੰਦੂਰੀ ਸੌਸਾਂ ਨੇ। ਇੱਥੇ ਆ ਸੀ। ਹਾਂ।
ਗੁਰਪ੍ਰੀਤ, ਪਾਣੀ ਤਾਂ ਮੈਂ ਲੈ ਗਿਆ ਇੱਥੇ, ਪਾਣੀ ਦਾ 1.5। ਥੈਲੇ ਹੀ ਲੈਣਾ ਤੇ ਇੱਕ ਦੇ ਵੀ ਦੋ ਲੈ ਲੈਣੇ ਆ। ਪਿਆਜ਼ ਲੱਗਦਾ ਬਹੁਤ ਆ, ਲੱਗਦਾ ਹੀ ਬਹੁਤ ਆ। ਅੰਬ ਪੂਰੇ ਵਧੀਆ ਨੇ। ਇਹਦਾ ਕੀ ਰੇਟ ਦੇ ਨੇ?
ਪੁੱਛਣ ਵਾਲਾ ਇਹਨਾਂ। ਸੋਹਣੇ ਕਿੰਨੇ ਆ ਨਾ।
ਲਓ ਜੀ, ਅੰਬ ਵੀ ਆ ਗਏ ਆ। ਵੈਸੇ ਗਰਮੀ ਦਾ ਤੋਹਫਾ ਆਪਾਂ ਸਰਦੀਆਂ ਦਾ ਲੈ ਰਹੇ ਹਾਂ ਨਾ। ਚਲੋ ਕੋਈ ਨਹੀਂ।
ਆਹ ਰੱਖਣੇ ਪਿਆਜ਼?
ਹਾਂ, ਇਹ ਦੋ ਹੀ ਰੱਖ ਲਏ ਗੁਰਪ੍ਰੀਤ ਨਾ, ਦੋ ਰੱਖ ਲਈਏ ਬਣੇ, ਇਹ ਤਾਂ ਲੋੜ ਪੈਣੀ ਪੈਣੀ ਹੈ, ਇਹ ਤਾਂ ਲੱਗ ਹੀ ਜਾਂਦੇ ਆ। ਬਾਹਰ ਹੀ ਰੱਖ ਲੈ, ਇੱਥੇ ਆਟੇ ਕੋਲੇ ਰੱਖ ਲੈ, ਬਾਹਰ ਹੀ ਰੱਖ ਲੈ ਆਟੇ ਕੋਲੇ। ਹਾਂ, ਤੇ ਹੋਰ ਕੁਛ?
ਚਲ ਫਿਰ ਆਈ ਕਰਾਉਂਦੇ।
ਸਾਡੇ ਚੋਂ ਮਾੜਾ ਜਿਹਾ ਹੋਰ ਦੇਖ ਲਈਏ ਹੁਣ ਆਪਣਾ ਸਮਾਨ। ਦੇਖ ਕੀ ਕੀ ਆਇਆ ਇੱਥੇ, ਦੇਖੀਂ ਮਾੜਾ ਜਿਹਾ। ਪਿਆਜ਼ ਹੋ ਗਏ, ਦੁੱਧ ਰੱਖਣਾ ਨਹੀਂ, ਦੁੱਧ ਪਿਆ ਹੀ, ਦੁੱਧ ਸਾਡੇ ਕੋਲ ਊਂ ਵੀ ਵੈਸੇ ਉੱਥੇ ਪਿਆ, ਕਿਉਂਕਿ ਦੁੱਧ ਵਾਲੀ ਤਿੰਨ ਹੀ ਰਹਿ ਗਏ ਆ ਹੁਣ। ਤੇਰਾ ਤਾਂ ਪੀਣੇ ਬੈਠ ਕੇ।
ਆਹਾ, ਦੂਜਾ ਮਠਿਆਈ ਤਾਂ ਲੈਣੀ?
ਮਠਿਆਈ ਨਹੀਂ ਹੁਣ, ਹੁਣ ਮਿੱਠਾ ਘਟਾਵਾਂਗੇ, ਮਿੱਠਾ ਘਟਾਵਾਂਗੇ।
ਆਹੋ, ਉਹਨਾਂ ਨੂੰ ਤਾਂ ਬਾਹਲਾ ਟਾਈਮ ਲੱਗਦਾ। ਆਹ ਮੈਂ ਉੱਥੇ ਬਣਾਉਣੀ ਆ, ਦੇਖ ਲੈ।
ਕੀ?
ਕੱਲ੍ਹ ਬਣਾਈ ਆ ਮੈਂ 25 ਲੀਟਰ।
ਆਹ।
ਸੋਇਆ ਸੌਸ।
ਉਹ ਜਿਹੜੀ ਉਹ ਚ ਹੁੰਦੀ ਆ ਵਾ।
ਇਹ ਮੈਂ ਆਪ ਬਣਾਉਣੀ। ਕੱਲ੍ਹ 25 ਲੀਟਰ ਦੀ।
ਹੈਂ?
ਨਹੀਂ, ਨਹੀਂ, ਉੱਥੋਂ ਲਿਆਵਾਂਗੇ।
ਚਲੋ।
ਚਲੀਏ।
ਮੈਂ ਕਿਹਾ ਮੈਂ ਉੱਥੇ ਕੱਲ੍ਹ 25 ਲੀਟਰ ਬਣਾਈ ਸੋਇਆ ਸੌਸ, ਮੈਂ ਆਪ ਬਣਾਈ।
ਇੰਨੇ ਨਹੀਂ, ਇੰਨੇ ਕੁ ਨਹੀਂ?
ਮੈਂ ਥੈਲੇ ਹੁੰਦੇ ਵੱਡੇ ਵੱਡੇ।
150 ਵੀ ਨਹੀਂ।
ਕਿਹੜਾ ਕਿੱਧਰ ਦਾ, ਕਿਹੜਾ ਕਿੱਧਰ ਦਾ?
ਬਸ ਹਾਂ।
ਆਹ ਗੰਢੇ ਲੈਣੇ ਤਾਂ ਲੈ ਲਓ।
ਆਹ ਦੋ ਰੱਖਣੇ ਆ, ਬਸ ਦੋ ਰੱਖਣੇ ਆ। ਚਲੋ ਜੀ, ਹੋਵੋ ਲਾਈਨ ਚ। ਗੁਰਪ੍ਰੀਤ, ਆਹ ਆਟਾ ਤੇ ਉਹ ਪਿਆਜ਼ ਇੱਥੇ ਰੱਖ ਲਈਂ, ਇਹਦਾ ਕੀ ਕਰਾਂ।
ਕਰਾ ਲੈਂਦੇ ਆ।
ਜਵਾਕਾਂ ਦਾ ਤਾਂ ਕੁਛ ਨਹੀਂ ਲਿਆ, ਭੁਜੀਆ ਭਾਜੀਆ।
ਆਹ ਤੇ ਲੈ ਤਾਂ ਲਿਆ। ਇੱਕ ਪੈਕਟ ਲੈ ਤਾਂ ਲਿਆ, ਖੱਟਾ ਮਿੱਠਾ।
ਤੇ ਕਿਹੜਾ ਖਾਂਦੇ, ਮੈਨੂੰ ਪਤਾ ਨਹੀਂ ਸੀ, ਮੈਂ ਤੁਹਾਡੇ ਤੇ ਛੱਡਿਆ ਸੀ, ਮੈਂ ਤਾਂ ਤੇ ਤੁਹਾਨੂੰ ਪਤਾ ਹੋਣਾ, ਤੁਸੀਂ ਲੈ ਕੇ ਜਾਂਦੇ ਹੋ।
ਮੈਂ ਇਹਦੇ ਤੇ ਕਾਹਤੋਂ ਛੱਡਿਆ ਸੀ?
ਤੁਸੀਂ ਫਿਰ ਦੇਖ ਕੇ ਲਿਆਓ ਨਾ ਕਿਹੜਾ। ਕਿਵੇਂ? ਨਹੀਂ, ਭੁਜੀਏ ਦੀ ਗੱਲ ਕਰਦੇ ਬੱਚਿਆਂ ਦੀ। ਹਾਂ, ਆਟਾ ਤਾਂ ਲੈ ਲਓ।
ਆਟਾ ਉਹ ਰੱਖ ਲਿਆ।
ਆਹ ਲਿਆ, ਵਧੀਆ ਨਾ।
ਉਹ ਵਿੱਚ ਮੈਦਾ ਜਿਹਾ ਹੁੰਦਾ, ਉਹਦਾ ਕਰਕੇ ਥੋੜ੍ਹਾ ਜਿਹਾ, ਤਾਂ ਹੀ ਅਸੀਂ ਇੱਥੋਂ ਲੈ ਕੇ ਜਾਂਦੇ ਹਾਂ। ਹਾਂ, ਹਾਂ, ਹਾਂ।
ਆਟਾ, ਦੋ ਥੈਲੀਆਂ ਪਿਆਜ਼।
ਤੇ ਪਿਆਜ਼।
ਦੋ ਗੱਟੇ ਪਿਆਜ਼।
ਜਾਂ ਤੁਸੀਂ ਭੁਜੀਆ ਲੈ ਕੇ ਆਉਣ ਵਾਲੇ ਬੱਚਿਆਂ ਦੇ ਕੋਲ।
ਬਸ ਓਕੇ। 65 90 ਆਪਣੀ। ਹੁਣ ਕੱਢੀ।
ਹੁਆ, ਹੁਆ।
ਆ 20 ਰੁਪਏ।
20 ਦੇ।
ਗੁਰਪ੍ਰੀਤ, ਆਹ ਚੱਕੀਂ ਥੱਲੋਂ। ਇੱਕ ਬੇਸਣ ਆਉਂਦਾ ਨਹੀਂ ਮੋਟਾ ਆਪਣੇ ਕੋਲ, ਬਰੀਕ ਬੇਸਣ ਆ ਉਹ।
ਮੋਟਾ ਨਹੀਂ, ਨਹੀਂ ਆ।
ਸਾਨੂੰ ਮੰਗਾ ਦੇ ਥੋੜ੍ਹਾ ਜਿਹਾ। ਕਿੰਨਾ ਕੁ ਮੰਗਾ ਲਈਏ ਆਪਣੇ? ਹੈ ਆਪਣੇ? ਆਪਾਂ ਕਿੰਨਾ ਕੁ ਮੰਗਾ ਲਈਏ ਮੋਟਾ ਬੇਸਣ?
ਮੰਗਾ ਲੈਂਦੇ ਹਾਂ ਫਿਰ।
10-10 ਕਿਲੋ ਮੰਗਾ ਲੈਣੇ, ਲੱਗ ਹੀ ਜਾਣਾ ਆਪਣਾ ਤਾਂ। ਲਾ ਦਿਆਂਗੇ ਓਨਾ ਕੁ ਤਾਂ।
ਬਾਹਲਾ ਨਹੀਂ ਚਾਹੀਏ ਮਤਲਬ।
ਖਾਧਾ ਜਾਣਾ ਇੰਨਾ ਕੁ ਤਾਂ।
ਹੋਰ ਵੀ ਕਿਸੇ ਦੇ ਅੱਗੇ ਹੋਇਆ ਤਾਂ ਤੁਹਾਡੀ ਨਿਗਾਹ 'ਚ ਦੱਸ ਦਿਓ।
ਹਜੇ ਲੀਗਲ ਹੋਣਾ।
ਕਿਉਂਕਿ ਆਪਣੇ ਬੰਦੇ ਟੈਕਸ ਜਿਹੜੇ ਦਿੰਦੇ ਨੇ, ਸਿਰਫ ਇੱਕ ਸੁਣਿਆ ਹੋਇਆ। ਉਹਦੇ ਨਾਲ ਫਿਰ ਆਪੇ ਵੀ ਹੈਗਾ, ਹੋਰ ਵੀ ਚੀਜ਼ਾਂ ਹੈਗੀਆਂ।
ਇਹ ਆਵੇਂ ਹੀ ਚੱਲਿਆ, ਸਾਡੀ ਹੈਲਪ ਕਰਾ ਰਿਹਾ, ਆਟਾ ਤੇ ਪਿਆਜ਼ ਰੱਖ ਰਿਹਾ ਗੱਡੀ 'ਚ। ਸਮਾਨ ਸਾਡੇ ਕੋਲ ਕਾਫੀ ਸੀ, ਮੈਂ ਚੱਕ ਨਹੀਂ ਸਕਦਾ ਭਾਰ।
ਅਸੀਂ ਚੜ੍ਹਦੇ ਪੰਜਾਬ ਵਾਲਿਆਂ ਨੂੰ ਬੜਾ ਲਾਈਕ ਕਰਦੇ।
ਠੀਕ ਆ, thank you.
ਹਾਂਜੀ, ਬਸ ਫਰਕ ਸਿਰਫ ਬਾਰਡਰ ਦਾ ਹੀ ਆ ਵੈਸੇ ਤਾਂ।
ਸਹੀ ਗੱਲ ਆ।
ਹਾਂਜੀ, ਪਾਕਿਸਤਾਨ ਤੋਂ।
ਬਾਕੀ ਤੁਹਾਡੇ ਨਾਲ ਪਿਆਰ ਸਾਡਾ ਵੀ ਵਧੀਆ ਬਣਿਆ ਵਾ। ਜਦੋਂ ਦੇ ਅਸੀਂ ਇੱਥੇ ਆਏ ਆਂ ਤੇ ਅਸੀਂ ਸਮਾਨ ਵੀ ਤੁਹਾਡੇ ਤੋਂ ਲੈ ਕੇ ਜਾਂਦੇ ਆਂ। ਸਾਡੇ ਕੋਲ ਸਮਾਨ ਖਤਮ ਹੋ ਜਾਏ, ਅਸੀਂ ਉੱਥੋਂ ਲੋਕਲ ਤੋਂ ਥੋੜ੍ਹਾ ਬਹੁਤਾ ਲੈ ਲਈ ਦਾ ਤੇ ਜ਼ਿਆਦਾਤਰ ਤੁਹਾਡੇ ਤੋਂ ਲੈ ਕੇ ਜਾਂਦੇ ਆਂ।
ਜੀ, ਬਿਲਕੁਲ ਜੀ।
ਹਾਂ।
ਬਸ ਭਾਈ ਭਾਈ ਆ, ਬਸ ਥੋੜ੍ਹਾ।
ਬਿਲਕੁਲ।
ਬਾਰਡਰ ਦਾ ਹੀ ਫਰਕ।
ਬਾਰਡਰ ਦਾ ਹੀ ਫਰਕ ਆ, ਹੈ ਤਾਂ ਭਰਾ ਭਰਾ ਹੀ ਆ।
ਹਾਂਜੀ, ਠੀਕ ਹੈ ਜੀ।
ਠੀਕ ਹੈ, ਹਾਂ, thank you. Allah Hafiz.